ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦੁਕਾਨਦਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੀਡੀਓ ਬਣਾ ਲਾ ਮੈਨੂੰ ਤੁਰਿਆ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਬੀਬੀਆਂ ਵੱਲੋਂ ਖਾਸ ਕਰਕੇ ਭਗਤ ਸਿੰਘ ਦਾ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਜਿਹੜਾ ਸ਼ਹੀਦ ਕੀਤਾ ਸੀ ਉਹਨਾਂ ਨੂੰ, ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਣਾਂ ਨੂੰ, ਜਿਵੇਂ ਭਗਵੰਤ ਮਾਨ ਨੇ ਧੋਖੇ ਨਾਲ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਜਿਹੜੇ ਦੋ ਮੋਰਚੇ ਉਥੋਂ ਚੱਕੇ ਨੇ, ਪੁਲਿਸ ਪ੍ਰਸ਼ਾਸਨ ਨੂੰ ਇੰਨੀ ਖੁੱਲ੍ਹ ਦੇ ਦਿੱਤੀ ਆ, ਕਿਤੇ ਆਰਮੀ ਦੇ ਅਫਸਰਾਂ ਦੀ ਕੁੱਟਮਾਰ ਹੋ ਰਹੀ ਆ, ਕਿਤੇ ਕਿਸਾਨਾਂ ਦੀ। ਇਸੇ ਤਰ੍ਹਾਂ ਅੰਗਰੇਜ਼ਾਂ ਨੇ ਜਿਵੇਂ ਕੀਤਾ ਸੀਗਾ ਆਪਣੇ ਭਗਤ ਸਿੰਘ ਨੂੰ ਧੋਖੇ ਨਾਲ, ਜਿਵੇਂ ਪਹਿਲਾਂ ਤਰੀਕ ਬਾਅਦ ਦੀ ਦਿੱਤੀ ਆ ਤੇ ਬਾਅਦ 'ਚ ਇੱਕਦਮ ਸ਼ਹੀਦ ਕਰਤਾ, ਫਾਂਸੀ ਚਾੜਤਾ ਸੀਗਾ ਉਹਨਾਂ ਨੇ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ। ਅੱਜ ਸਾਡੀਆਂ ਬੀਬੀਆਂ ਭੈਣਾਂ ਵੱਲੋਂ ਤੇ ਭਰਾਵਾਂ ਵੱਲੋਂ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਜਿਵੇਂ ਭਗਤ ਸਿੰਘ ਨੇ ਕੇਸਰੀ ਆਪਣੇ ਕਿਹੜੀ ਪੱਗ ਹੁੰਦੀ ਹੈ,
ਬਸੰਤੀ,
ਬਸੰਤੀ ਪੱਗ ਬੰਨੀ ਹੁੰਦੀ ਆ ਤੇ ਉਹਨਾਂ ਨੇ ਦੇਸ਼ ਲਈ ਕੁਰਬਾਨੀ ਦਿੱਤੀ ਆ। ਦੂਜੇ ਪਾਸੇ ਭਗਵੰਤ ਮਾਨ ਜਿਹੜਾ ਕੇਸਰੀ ਬਸੰਤੀ ਪੱਗ ਬੰਨ੍ਹ ਕੇ ਉਹਨੂੰ ਦਾਗ ਲਾ ਰਿਹਾ ਤੇ ਕਿਸਾਨਾਂ, ਮਜ਼ਦੂਰਾਂ ਤੇ ਲੋਕਾਂ ਦੇ ਨਾਲ ਬਾਨਵੇਂ ਸੀਟਾਂ ਜਿਨ੍ਹਾਂ ਨੇ ਦਿੱਤੀਆਂ ਨੇ, ਬਾਨਵੇਂ ਪਰਸੈਂਟ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਮੁੱਖ ਮੰਤਰੀ ਬਣਾਇਆ। ਇਹਨਾਂ ਨੇ ਸਾਰਿਆਂ ਨੂੰ ਧੋਖਾ ਦਿੱਤਾ ਤੇ ਅੱਗੇ ਤੋਂ ਇਹਨੂੰ ਕੌਡੀਆਂ ਬਰਾਬਰ ਵੀ ਕਿਸੇ ਨੇ ਪੁੱਛਣਾ ਨਹੀਂਗਾ ਤੇ ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਉਹਦੇ ਰੋਸ ਦੇ ਵਿੱਚ ਅਸੀਂ ਅੱਜ ਉਹਦਾ ਪੁਤਲਾ ਫੂਕ ਮੁਜ਼ਾਹਰਾ ਵੀ ਕਰਨਾ ਵਾ, ਪੁਤਲਾ ਵੀ ਬਣਾ ਕੇ ਰੱਖਿਆ ਹੋਇਆ। ਅੱਜ ਅਸੀਂ ਭਗਤ ਸਿੰਘ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਸਾਨ ਮਜ਼ਦੂਰ ਦੁਕਾਨਦਾਰ ਆਜੋ ਆਜੋ, ਲੰਮੇ ਜੋ ਐ ਨਹੀਂ ਹੱਥ ਕਰਨਾ, ਆਪੇ ਰੁਕ ਜਾਣਾ ਜਦੋਂ ਵੇਖ ਲਿਆ।
ਵਿੱਚ ਨੂੰ ਹੋਇਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਦੋ ਵੱਲੋਂ ਭਗਵੰਤ ਮਾਨ ਦਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਤੇ ਭਗਵੰਤ ਮਾਨ ਤੇ ਪਹਿਲਾਂ ਜੁੱਤੀਆਂ ਲਾਈਆਂ ਜਾ ਰਹੀਆਂ ਨੇ ਤੇ ਹੁਣ ਇਹਦਾ ਪੁਤਲਾ ਫੂਕਿਆ ਜਾ ਰਿਹਾ।
ਉਹ ਨਿਕਲ ਗਿਆ ਤੂੰ। ਏਕਤਾ ਜਿੰਦਾਬਾਦ। ਘੁਮਾ ਦੇ ਆਲੇ ਦੁਆਲੇ ਬਾਈ। ਮਾਮਾ ਮਰ ਗਿਆ, ਕੌਣ ਰੰਡੀਆਂ ਕਰ ਗਿਆ? ਮਾਮਾ ਭਗਵੰਤ ਮਾਨ ਮਰ ਗਿਆ, ਮਾਮੀਆਂ ਕੌਣ ਰੰਡੀਆਂ ਕਰ ਗਿਆ?